ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ 4 ਝੋਟੀਆਂ ਵਿਖਾਵਾਂਗੇ। ਇਹਦੇ ਵਿੱਚ ਕੁਝ ਸੱਜਰਾਂ ਵਾ ਤੇ ਕੁਝ ਗੱਭਣਾਂ ਵਾ, ਵੀਰ ਦੇ ਕੋਲ ਤੋਕੜ ਗੱਭਣਾਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹੈਗਾ ਜੀ ਸ਼ੇਰਾ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618. ਤਰੀਕ ਅੱਜ 4 ਜੇ ਤੇ ਤੀਜਾ ਮਹੀਨਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੀਏ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕੀ ਇਹਦਾ ਹਿਸਾਬ ਕਿਤਾਬ ਕਿੱਦਾਂ ਇਹ?
ਇਹ ਵੀਰ ਜੀ ਹੈਗੀ ਐ ਕਿ ਦੂਜੇ ਸੂਏ ਨੂੰ ਗੱਭਣ ਜੇ, ਤੇ ਇਹਦੇ ਮੰਨ ਲਓ ਵੀ 8ਵੇਂ ਮਹੀਨੇ ਦੇ ਇਹਨੂੰ ਮੰਨ ਲਓ ਵੀ ਤਾਂ 10 ਦਿਨ ਚੱਲ ਗਏ ਆ, ਤੇ ਇਹਨੇ ਇੱਕ ਮਹੀਨਾ ਤੇ ਮੰਨ ਲਓ 10 ਦਿਨ ਹੋਰ ਲੈਣੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਅਗਲੇ ਮਹੀਨੇ ਦੀ 10 ਤਰੀਕ ਨੂੰ ਮੰਨ ਲਓ ਵੀ ਪੂਰੇ ਹੋ ਜਾਣੇ ਆ। ਚੌਥਾ ਪੰਜਵੇਂ ਮਹੀਨੇ ਦੀ 10 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ, ਤੇ 2-4 ਦਿਨ ਉੱਤੇ ਲੈ ਜਾਏ, ਕੁਝ ਕਹਿ ਨਹੀਂ ਸਕਦੇ।
ਅੱਛਾ ਜੀ।
ਇੱਕ ਮਹੀਨੇ ਤੋਂ ਮੰਨ ਲਓ ਵੀ ਥੋੜੇ ਕੁ ਦਿਨ ਉੱਤੇ ਖੜਦੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਤੇ ਕਿੰਨਾ ਕੁ ਚੋਇਆ ਸੀ ਨੇ ਪਹਿਲੇ ਸੂਏ ਦੁੱਧ?
ਇਹਨੇ ਵੀਰ ਜੀ ਉਹ ਕਹਿੰਦੇ ਵੀ 12-13 ਕਿਲੋ ਦੁੱਧ ਪਰਮਾਨਾ ਖੁੱਲਾ ਡੁੱਲਾ ਹੀ ਚੋਇਆ ਵਾ।
ਠੀਕ ਹੈ, ਠੀਕ ਹੈ ਜੀ।
ਐਤਕੀ ਦੂਜੇ ਸੂਏ ਤੇ ਤੁਹਾਨੂੰ ਪਤਾ ਵੀ ਚੰਗਾ ਵਧੀਆ ਦੁੱਧ ਭਰੂਗੀ,
ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਮਹੀਨੇ ਕੁ ਦਾ ਅਜੇ ਟਾਈਮ ਹੈਗਾ ਵਾ ਇਹਦੇ ਕੋਲ।
ਤੇ ਮਹੀਨਾ ਕੁ ਖੜਦੀ ਹੈ ਮੰਨ ਲਓ। ਖੋਲ ਕੇ ਵਿਖਾਓ ਝੋਟੀ ਵੀਰ ਜੀ, ਵੇਖੋ ਕੱਦ ਵਜਨ ਕਿੰਨਾ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਪੂਰੀ ਟੌਪ ਦੀ,
ਤੇ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਕੱਦ ਕਾਠ ਦੀ ਚੰਗੀ ਆ, ਕਰੋ ਚੈੱਕ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੇ, ਐ ਜੈਡ ਬਲੈਕ ਆ ਗਈ ਆ। ਤੇ ਪਿੱਠ ਪੁੜੇ ਵੱਲੋਂ ਵੀ ਤੁਸੀਂ ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਆ।
ਪੂਰੀ ਵੱਡੀ ਝੋਟੀ ਵੀਰ ਜੀ।
ਤੇ
ਚੱਲ ਪੁੱਤ।
ਬਾਕੀ ਤੁਹਾਨੂੰ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਕਿੰਨਾ ਕੁ ਚੋਇਆ ਵੀਰ ਜੀ, ਦੱਸਿਆ ਦੁੱਧ?
ਉਹਨਾਂ ਵੀਰ ਜੀ ਕਿਹਾ 12 ਕਿਲੋ ਇਹਦੇ ਥੱਲੇ ਚੋਇਆ ਪਹਿਲੇ ਸੂਏ, ਤੇ ਐਰਕੇ ਦੂਜੇ ਮੰਨ ਲਓ ਵੀ
ਅੱਛਾ, ਠੀਕ ਹੈ, ਠੀਕ ਹੈ ਜੀ।
ਲੈ ਜਾ ਪੁੱਤ, ਲੈ ਜਾ ਇਹਨੂੰ।
ਦੂਜੇ ਸੂਏ ਤੁਹਾਨੂੰ ਪਤਾ ਡੰਗਰ ਚੰਗਾ ਦੁੱਧ ਭਰਦਾ ਮੁੜ ਕੇ, ਤੇ ਦੁੱਧ 14 ਕਿਲੋ ਹੱਸ ਕੇ ਭਰੂਗੀ।
ਹਾਂਜੀ ਹਾਂਜੀ।
ਬਾਕੀ ਅਜੇ ਸ਼ਹਿਦ ਆਉਂਦੇ ਆ ਥਣਾਂ 'ਚ, ਮੈਂ ਤਿੱਤ ਕੇ ਲਿਆਂਦੀ ਆ, ਤੇ ਐ ਪੀਲਾ ਸ਼ਹਿਦ ਆਉਂਦੇ ਆ ਜੇ ਮੰਨ ਲਓ ਵੀ ਦੁੱਧ ਦਾ ਨਹੀਂ ਅਜੇ ਪਾਇਆ, ਥੋੜੀ ਜਿਹੀ ਲੱਥਣੀ ਮੰਨ ਲਓ ਸਟਾਰਟਿੰਗ ਹੋ ਗਈ ਆ, ਤੇ ਹੌਲੀ ਹੌਲੀ ਬਣ ਜੂ ਚੰਗੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ ਜੀ। ਲਓ ਬਾਈ ਜੀ, ਬਾਕੀ ਤੁਹਾਨੂੰ ਲਾਗੇ ਤੋਂ ਆਪਾਂ ਦਿਖਾ ਦਿੰਦੇ ਆ।
ਹਾਂਜੀ,
ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਦੇ।
ਪੂਰੀ ਵੱਡੀ ਵੀਰ ਜੀ ਝੋਟੀ ਆ ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ।
ਚੱਲ ਪੁੱਤ, ਝੋਲੀ ਮੰਨ ਲਓ ਬਾਨੀ ਸਟਾਰਟ ਹੋ ਗਈ, ਹੁਣ ਦਿਨੋਂ ਦਿਨ ਇਹਨੇ ਬਣ ਜਾਣਾ ਝੋਟੀ ਨੇ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਜੀ ਫਿਰ?
ਮੁੱਲ ਵੀਰ ਜੀ ਅੱਜ ਵੇਖ ਲਓ ਨਾੜੂ ਤੇ ਬੱਚਾ ਹੁੰਦਾ, ਸੂਈ ਸਵਾਈ ਹੁੰਦੀ ਤੇ ਫਿਰ ਤੇ ਝੋਟੀ ਹੱਕ ਰਖਾਉਂਦੀ ਆ ਲੱਖ ਰੁਪਈਏ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਚਲੋ ਆਪਾਂ ਸਾਂਭ ਸੂੰਭ ਅਗਲੇ ਦੀ ਛੱਡ ਕੇ ਤੇ ਫਿਰ ਜਾਇਜ਼ ਕਰਦੇ ਆ।
ਅੱਛਾ ਜੀ।
200 ਰੁਪਈਏ ਵਾਲਾ ਛੋਟ ਵਾਲਾ ਕੰਮ ਆਪਾਂ ਫਿਕਸ ਰੇਟ ਵਾਲੇ ਪਾਸੇ ਆਉਣਾ, ਤੇ ਤੁਹਾਨੂੰ ਪਤਾ ਫਿਕਸ ਹੀ ਹੁੰਦਾ ਆਪਣਾ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਆਪਾਂ ਇਹਦਾ 80 ਕਰ ਲਈਏ, 85 ਕਰ ਲਈਏ, ਇਹ 65,000 ਚੋਂ 200 ਰੁਪਈਆ ਛੋੜ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 65,000 ਚੋਂ 200 ਰੁਪਈਆ ਛੋੜ।
ਹਾਂਜੀ,
ਤੇ ਨਿੱਕੇ ਨਿੱਕੇ ਮੁੱਲ ਆ ਵੀਰ ਦੇ ਤੇ ਪਸ਼ੂ ਚੰਗੇ ਆ।
ਬਿਲਕੁਲ ਜਾਇਜ਼ ਵੀਰ ਜੀ। ਹਾਂਜੀ, ਇਹੋ ਸੂਈ ਹੁੰਦੀ ਤੁਹਾਨੂੰ ਪਤਾ ਲੱਖ ਰੁਪਈਏ ਦੀ ਝੋਟੀ ਪੂਰੇ ਲੱਖ ਦੀ ਹੈਗੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈਗਾ। ਤੇ ਆ ਜਾਓ ਹੁਣ ਨੀਲੀ ਰਾਵੀ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਜੇ ਮਈ, ਤੇ ਇਹਦੇ 4.5 5 ਮਹੀਨੇ ਦੀ ਗੱਭਣ ਆ, ਤੇ 5 ਕਿਲੋ ਦੁੱਧ ਹੋਊਗਾ ਜੀ।
ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ, ਪਿਓਰ ਨੀਲੀ ਰਾਵੀ, ਹਰ ਕੋਈ ਨਿਸ਼ਾਨੀਆਂ ਕਵਰ ਕਰਦੀ ਏ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਤੁਹਾਨੂੰ ਆਪਾਂ ਖੋਲ ਕੇ ਹੁਣ ਵਿਖਾਉਂਦੇ ਆ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਤੇ 5.5 ਮਹੀਨਿਆਂ ਦੀ ਵੀਰ ਕਹਿੰਦਾ ਕਿ ਚੈੱਕ ਪਾਸ ਆ ਤੇ ਪੰਜਾਂ ਦੀ,
5 ਮਹੀਨਿਆਂ ਦੀ ਵੀਰ ਜੀ। ਹਾਂ, 5 ਮਹੀਨਿਆਂ ਦੀ ਗੱਭਣ
ਪੂਰੇ ਪੰਜਾਂ ਦੇ।
ਪੂਰੇ 5 ਮਹੀਨਿਆਂ ਦੀ ਚੈੱਕ ਪਾਸ ਤੇ ਸਿੰਗਲ ਹੱਡੀ ਆ ਗਈ ਆ ਤੇ 5 ਲੀਟਰ ਜਿਹੜਾ ਦੁੱਧ ਇਸ ਟਾਈਮ ਇਹਦੇ ਕੋਲ ਤਿਆਰ ਆ।
ਤੇ 5 ਕਿਲੋ ਦੁੱਧ ਆ। ਹਾਂਜੀ। ਇਹਨੇ ਵੀਰ ਜੀ ਸੱਜਰ ਨੇ ਚੰਗਾ ਦੁੱਧ ਭਰਿਆ ਸੀ, 14-15 ਕਿਲੋ ਦੱਸਦੇ ਘਰ ਵਾਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਪਿਓਰ ਨੀਲੀ ਆ, ਵੇਖੋ ਤੁਸੀਂ
ਲਓ ਬਾਈ ਜੀ, ਕਰੋ ਚੈੱਕ ਤੁਸੀਂ। ਲਓ ਬਾਈ ਜੀ, ਕਰੋ।
ਲੈ ਜਾਓ, ਲੈ ਜਾਓ।
ਨਿਸ਼ਾਨੀ ਨਿਸ਼ੂਨੀਆਂ ਤੇ ਕੱਦ ਵਜਨ ਦੀ ਵੀ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਚੱਲ ਪੁੱਤ, ਪਾਣੀ ਪੀਣਾ ਹੋਣਾ ਲੈ।
ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਇਸ ਟਾਈਮ ਜਿਹੜਾ 5 ਲੀਟਰ ਕੋ ਬਿਲਕੁਲ ਦੁੱਧ ਤਿਆਰ ਆ ਤੇ 5 ਮਹੀਨਿਆਂ ਦੀ ਗਾਂ ਚੈੱਕ ਪਾਸ ਆ।
ਹਾਂਜੀ,
ਠੀਕ ਹੈ ਜੀ। ਤੇ ਉਹ ਲਾਗੇ ਵੀਰ ਜੀ ਦਿਖਾ ਦਿਓ ਮਾੜਾ ਜਿਹਾ ਥਣਾਂ ਦਾ ਸਾਈਜ਼ ਗਿਆ ਵਾ। ਲਓ ਬਾਈ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੀ।
ਪੂਰੀ ਵੱਡੀ ਮਹੀਂ ਹੈ ਵੀਰ ਜੀ, ਕੱਦ ਵਜਨ ਵਾਲੀ।
ਹਾਂਜੀ ਹਾਂਜੀ। ਤੇ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ 70 ਕਰੀਏ, 75 ਕਰੀਏ, ਇਹ 60,000 ਚੋਂ 2000 ਰੁਪਈਆ ਛੱਡ ਦਾਂਗੇ ਆਪਾਂ, 58,000 ਚੋਂ 200 ਰੁਪਈਆ ਛੋੜ, ਫਿਕਸ ਰੇਟ।
ਅੱਛਾ ਜੀ, ਠੀਕ ਹੈ। ਲਓ ਬਾਈ, 58,000 ਚੋਂ 200 ਰੁਪਈਆ ਛੋੜ, ਬਿਲਕੁਲ ਛੋਟੇ ਛੋਟੇ ਭਾਅ ਤੇ।
ਹਾਂਜੀ ਹਾਂਜੀ।
ਆ ਜਾਓ ਹੁਣ ਇੱਕ ਹੋਰ ਤਗੜੇ ਕੱਦ ਕਾਠ ਦੀ ਤੀਜੇ ਨੰਬਰ ਤੇ।
ਇਹ ਵੀਰ ਜੀ ਉਧਰੋਂ ਇਹ ਤੇ ਉਹ ਦੂਜੇ ਨੰਬਰ ਤੇ ਵੀ ਆਪਾਂ ਵਿਖਾਉਂਦੇ ਹੈ ਤੇ ਦੋਵੇਂ ਨਗੀਨੇ ਨੇ, ਇੱਕ ਦੂਜੀ ਤੋਂ ਚੜ੍ਹਦੇ ਤੋਂ ਚੜ੍ਹਦਾ।
ਅੱਛਾ ਜੀ, ਚੜ੍ਹਦੇ ਤੋਂ ਚੜ੍ਹਦਾ, ਸਹੀ ਗੱਲ ਹੈ।
ਪਰ ਇਹ ਝੋਟੀ ਨੂੰ ਥੋੜੀ ਜਿਹੀ ਵੀਰ ਜੀ ਵੱਜ ਲੱਗ ਗਈ, ਇਹ ਝੋਟੀ ਅਗਲੇ ਥਾਂ ਦੀ ਤੇ ਤਿਲ ਹੋ ਗਈ ਆ।
ਅੱਛਾ ਜੀ।
ਇਹ ਹੈਗੀ ਜੀ ਹੁਣ 5.5 ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ।
ਹਾਂਜੀ, ਤੇ ਨਾਲ ਇਹਦੇ ਕੋਲ ਕੋਈ 7 ਤੋਂ 8 ਕਿਲੋ ਦੁੱਧ ਤਿਆਰ ਆ।
ਅੱਛਾ, ਠੀਕ ਹੈ, ਠੀਕ ਹੈ।
ਘਰ ਵਾਲਿਆਂ ਨੇ 8 ਕਿਲੋ ਦੱਸਿਆ ਵਾ, ਮੈਂ ਵੈਸੇ 7 ਕਿਲੋ ਤੁਹਾਨੂੰ ਦੱਸਦਾ ਮੈਂ। ਇਹ ਦੋਵੇਂ ਵੀਰ ਜੀ ਉੱਥੋਂ ਜੀਨ ਚੋਂ ਆਈਆਂ ਝੋਟੀਆਂ, ਪਰਲੀ ਵੀ ਆਪਾਂ ਵਿਖਾਉਂਦੇ ਆ।
ਅੱਛਾ ਜੀ, ਠੀਕ ਹੈ, ਠੀਕ।
ਪਹਿਲਾਂ ਇਹ ਵੇਖ ਲਓ ਤੁਸੀਂ, ਇਹ 5.5 ਮਹੀਨਿਆਂ ਦੀ ਚੈੱਕ ਪਾਸ ਜੇ, ਮੈਂ ਚੈੱਕ ਕਰਾ ਕੇ ਲਿਆਂਦੀ ਆ।
ਅੱਛਾ ਜੀ। ਅੱਛਾ ਜੀ,
ਤੇ ਨਾਲ ਇਹਦੇ ਕੋਲ 7-8 ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਜੈਡ ਬਲੈਕ ਆ, ਨਾਗ ਵਾਂਗੂ ਲਿਸ਼ਕਦੀ, ਕਰੋ ਚੈੱਕ।
ਹੁਣ ਵੀਰ ਜੀ ਚੋ ਕੇ ਲਿਆਂਦੀ ਜੇ, ਥੋੜੀ ਜਿਹੀ ਥੱਲੇ ਛੱਡੀ ਆ। ਪੂਰੇ ਕੱਦ ਵਜਨ ਵਾਲੀ ਵੀਰ ਜੀ ਵੱਡੀ।
ਹੁਣ ਚੋਈ ਜਵਾਈ।
ਹੁਣ ਚੋਈ ਆ, ਹੁਣ ਚੋ ਕੇ ਲਿਆਂਦੀ ਹੈ ਜੀ।
ਤੇ ਬਾਕੀ ਵੀਰ ਨੇ ਚੋ ਕੇ ਲਿਆਂਦੀ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਚੈੱਕ ਕਰ ਸਕਦੇ ਤੁਸੀਂ। ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਕਰੋ ਚੈੱਕ।
ਇਹ ਵੀਰ ਜੀ ਫਿਰ ਤਿੰਨਾਂ ਥਣਾਂ ਚੋਂ ਵੀਰ ਹੋਣੀ ਕਹਿੰਦੇ ਵੀ ਅਸੀਂ ਇਹਦੇ ਥੱਲੇ 15 ਕਿਲੋ ਦੁੱਧ ਚੋਂਦੇ ਰਹੇ ਹਾਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਜਦੋਂ ਮੰਨ ਲਓ ਵੀ ਉਹਨਾਂ ਨੇ ਲਈ ਆ, ਉਹ ਕਹਿੰਦੇ ਵੀ ਅਸੀਂ 16-17 ਕਿਲੋ ਦੁੱਧ ਇੱਥੋਂ ਮਿਲ ਕੇ ਮੰਨ ਲਓ ਵੀ ਲੈਂਦੀ ਆ ਇੱਥੋਂ ਜੀਨ ਚ।
ਠੀਕ ਹੈ, ਠੀਕ ਹੈ ਜੀ।
ਇਹ ਤੇ ਉਹ ਦੂਜੀ ਝੋਟੀ ਜਿਹੜੀ ਆਪਣੇ ਉਹ ਵੀ ਆਪਾਂ ਵਿਖਾਉਂਦੇ।
ਲਓ ਬਾਈ ਜੀ, 15 ਲੀਟਰ ਜਿਹੜਾ ਦੁੱਧ ਇਹ ਚਵਾਉਂਦੀ ਰਹੀ ਆ ਤੇ ਜਿੱਥੋਂ ਬਾਈ ਹੁਣਾਂ ਲਿਆਂਦੀ ਸੀ ਤੇ 16-17 ਲੀਟਰ ਚੋ ਕੇ ਲਿਆਂਦੀ ਸੀ। ਤੇ ਇਹ ਵੀਰ ਜੀ ਉੱਥੋਂ ਹੀ ਮਤਲਬ ਤੇ ਲੜਾਈ ਕਿ ਜਾਂ?
ਨਹੀਂ, ਇਹਨਾਂ ਕੋਲ ਹੋ ਗਈ ਆਣ ਕੇ ਵੀਰ ਹੋਣਾ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਇੱਧਰ ਸਾਂਭ ਥੋੜੀ ਵੀਰ ਭਰਾ ਆਪਣੇ ਮੁੜ ਕੇ ਘੱਟ ਕਰਦੇ ਆ।
ਹਾਂਜੀ ਹਾਂਜੀ। ਆ ਉਧਰ ਫਿਰ ਰੇਤਾ ਰੂਤਾ ਦਾ ਹੈ ਨਾ, ਭਲ ਭੁਲ ਪਾ ਕੇ ਰੱਖ ਲਏ ਥੱਲੇ,
ਹਾਂ, ਇੱਧਰ ਆਪਣੇ ਆਣ ਕੇ ਮੰਨ ਲਓ ਵੀ ਰੋੜਿਆਂ ਰਾੜਿਆਂ ਤੇ ਬਹਿ ਗਈ ਜਾਂ ਕਿੱਦਾਂ, ਤੇ ਮੰਨ ਲਓ ਵੀ ਕਾਫੀ ਟਾਈਮ ਹੋ ਗਿਆ ਵਾ ਇਹਨੂੰ।
ਰੋੜਿਆ ਤੇ ਚੜ ਗਈ ਤੇ ਤਾਂ ਭਾਰ ਪੈ ਗਿਆ। ਠੀਕ ਹੈ, ਠੀਕ ਹੈ ਜੀ।
ਤੇ ਹੁਣ ਕੋਈ ਵੀਰ ਭਰਾ ਮੰਨ ਲਓ ਵੀ ਤਿੰਨਾਂ ਜੀ ਮੰਨ ਕੇ ਮੇਰੇ ਕੋਲ ਕੋਈ ਲਵੇ।
ਲਓ ਬਾਈ ਜੀ, ਲਾਗੇ ਤੋਂ ਕਰ ਸਕਦੇ ਜੇ ਤੁਸੀਂ ਚੈੱਕ। ਥਣ ਥੁਣ ਬਹੁਤ ਹੀ ਚੰਗਾ ਵਾ ਤੇ ਇੱਕ ਥਣ ਦੀ ਢਿੱਲ ਜੇ।
ਹਾਂਜੀ ਹਾਂਜੀ,
ਤੇ ਇਸ ਟਾਈਮ ਜਿਹੜਾ 7 ਤੋਂ 8 ਲੀਟਰ ਬਾਈ ਦੁੱਧ ਦੱਸਦਾ ਵਾ ਤੇ 5.5 ਮਹੀਨਿਆਂ ਦੀ ਚੈੱਕ ਪਾਸ।
5.5 ਮਹੀਨਿਆਂ ਦੀ ਚੈੱਕ ਪਾਸ ਵੀਰ ਜੀ ਗੱਭਣ ਆ।
ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਵੇਖੋ, ਜੇ ਇਹਦੇ ਵੱਜ ਨਾ ਹੁੰਦੀ ਝੋਟੀ ਨੂੰ ਤੇ ਲੱਖ ਰੁਪਏ ਦੀ ਝੋਟੀ ਪੂਰੇ ਦੀ ਹੈਗੀ ਸੀ ਇਸ ਟਾਈਮ ਤੇ ਵੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ? ਹਾਂਜੀ।
ਤੇ ਹੁਣ ਵੀਰ ਜੀ ਆਪਾਂ ਜਾਇਜ਼ ਦੇ ਦਈਏ।
ਹਾਂਜੀ।
ਮੁੱਲ ਜੋ ਮਰਜ਼ੀ ਕਰਾ ਲਓ 70 75, ਇਹ ਵੀ 65,000 ਦੀ ਦੇ ਦਈਏ, 200 ਛੋਟ ਕਰ ਦਈਏ ਜੀ।
ਅੱਛਾ ਜੀ। ਕਰ ਦਈਏ ਜਾਇਜ਼ ਮਾਨਤਾਨ ਹੋਰ।
62,000 ਚੋਂ ਵੀਰ ਜੀ 200 ਛੋਟ ਕਰ ਦਾਂਗੇ।
ਲਓ ਬਾਈ ਜੀ, 62,000 ਚੋਂ 200 ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ।
62,000 ਦੀ।
ਬਾਕੀ ਬਹੁਤ ਹੀ ਯਾਰੀ ਤਗੜੇ ਕੱਦ ਕਾਠ ਵਾਲੀ ਹੈ ਤੇ ਗਾਂ ਆਸਮੰਦ ਵੀ ਆ, ਤੇ ਗਾਂ ਆਸਮੰਦ ਵੀ ਹੈਗੀ ਆ।
ਪੂਰੀ ਪੂਰੀ ਫੁੱਲ ਕੱਦ ਵਜਨ ਵਾਲੀ ਵੀਰ ਜੀ। ਹਾਂਜੀ,
5.5 ਮਹੀਨਿਆਂ ਦੀ ਚੈੱਕ ਪਾਸ ਆ। ਤੇ ਆ ਜਾਓ ਹੁਣ ਆਪਾਂ ਤੁਹਾਨੂੰ ਐਂਡ ਤੇ ਨਗੀਨਾ।
ਇਹ ਨਗੀਨਾ ਹੀ ਹੈ ਭਾਜੀ। ਇਹ ਤੇ ਵੀਰ ਜੀ ਆਹ ਲਿਆਂਦੀ ਸੀ ਉਹਨਾਂ ਨੇ, ਕਹਿੰਦੇ ਵੀ ਅਸੀਂ ਲਈ 2 ਲੱਖ ਦੀ ਪੂਰੇ ਦੀ ਝੋਟੀ, ਇਹ ਜੋੜਾ ਹੀ ਲਿਆਂਦਾ।
ਅੱਛਾ ਜੀ, ਠੀਕ ਹੈ, ਠੀਕ ਹੈ,
ਤੇ ਆਹ ਝੋਟੀ ਲਈ ਉਹਨਾਂ 2,22,000 ਦੀ ਉਧਰੋਂ ਜਦੋਂ ਲੈ ਕੇ ਆਏ ਮਨਵੀਰ ਹੋਣੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਦੋਵੇਂ ਨਾਗ ਦੇ ਬੱਚੇ ਆ।
ਤੇ ਇਹਨੇ ਵੀਰ ਜੀ ਪਹਿਲਣ ਨੇ ਦੁੱਧ ਦਿੱਤਾ ਜੀ ਇਹਨੇ 16 ਕਿਲੋ, ਐਰਕੀ ਇਹ ਤੋਂ 18 ਤੇ 20 ਲੀਟਰ ਦੀ ਉਮੀਦ ਆ ਝੋਟੀ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਐ ਵੀਰ ਜੀ ਹੋ ਗਈ ਜੇ 7.5 ਮਹੀਨਿਆਂ ਦੀ ਚੈੱਕ ਪਾਸ, ਤੇ ਇਸ ਟਾਈਮ ਵੀ 7 ਕਿਲੋ ਦੁੱਧ।
ਅੱਛਾ ਜੀ,
ਇਹਨੂੰ ਵੀਰ ਕੋਈ ਮਹੀਨਾ ਕੇ ਚੋਵੇ ਤੇ ਮੁੜ ਕੇ ਛੱਡ ਦੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਤੋਰ ਕੇ ਵਿਖਾਓ ਹਾਂ ਵੀਰ ਜੀ।
ਲਓ ਬਾਈ ਜੀ, ਖੋਲ ਕੇ ਵਿਖਾਉਂਦੇ ਆ। ਬਹੁਤ ਹੀ ਜ਼ਿਆਦਾ ਬਾਕਮਾਲ ਪਸ਼ੂ ਆ ਵੀਰ ਦੇ ਕੋਲ ਤੇ ਝੋਟੀ ਤੇ ਬਹੁਤ ਹੀ ਜ਼ਿਆਦਾ ਚੰਗੀ ਹੈ ਨਾ।
ਬਹੁਤ ਜ਼ਿਆਦੀ ਵੱਡੀ ਵੀਰ ਜੀ, ਜਿਹਨੂੰ ਕਹਿ ਦਿੰਦੇ ਆਪਾਂ ਕਿ ਫੁੱਲ ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਸਿੰਗਲ ਹੱਡੀ ਜੇ ਤੇ 16 ਲੀਟਰ ਜਿਹੜਾ ਇਹਨੇ ਦੁੱਧ ਚਵਾਇਆ ਪਹਿਲੇ ਸੂਏ, ਤੇ ਹੁਣ 7.5 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਦੁੱਧ ਇਹਦੇ ਕੋਲ। ਥੋੜਾ ਜਿਹਾ ਡਰਦੀ ਆ।
ਉਹ ਉੱਠਿਆ ਝੋਟੀ ਕਾਹਦੀ ਖੜੀ ਹੋਣੀ ਵਾ।
ਹੂੰ।
ਹਾਥੀ ਹਾਥੀ ਆ ਕੇ ਗੱਲ ਕਰਦੀ, ਕੈਮਰੇ 'ਚ ਪੂਰੀ ਆਉਂਦੀ ਹੋਣੀ ਤੇ
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਤਗੜੀ ਆ। ਸਹੀ ਗੱਲ ਜੀ, ਪਿਓਰ ਮੋਹਰਾ ਨਸਲ ਦੇ ਆ।
ਵੀਰ ਜੀ
ਇੱਧਰ
ਫੇਸ,
ਐ ਨੁਗਰੀ, ਨੁਗਰੀ ਘੋੜੀ ਹੁੰਦੀ ਹੈਗੇ।
ਜੱਗੇ ਵੀਰ, ਇੱਧਰ ਆ ਜਾ ਮੜਾ।
ਹਾਂਜੀ ਹਾਂਜੀ, ਫੇਸ
ਹਾਂ, ਧਿਆਨ ਨਾਲ ਮਜੇ
ਹਾਂ,
ਬਿਲਕੁਲ ਨਿਗਾਹ ਜਿਹਾ, ਕਰੋ
ਮਜੇ
ਇਹ ਵੀਰ ਜੀ
ਚੈੱਕ ਤੁਸੀਂ।
ਨਿਰਮਲ ਵੀਰ।
ਮੰਨ ਲਓ ਵੀ ਪਿਛਲੇ ਸੂਏ ਚਲੋ ਰੇਟ ਦਾ ਥੋੜਾ ਬਹੁਤਾ ਫਰਕ ਹੋਊਗਾ, ਤਾਂ ਕਰਕੇ 2.22 ਦੀ ਮਿਲ ਗਈ ਆ। ਤੇ ਵੀਰ ਜੀ ਹੁਣ ਜਿਸ ਤਰ੍ਹਾਂ ਸਮਾਂ ਚੱਲਣ ਦਿਆ ਨਾ, ਤੇ ਮੈਨੂੰ ਇੰਨਾ ਪਤਾ ਵੀ ਘੱਟ ਤੋਂ ਘੱਟ ਵੀ 3 ਤੋਂ 3.5 ਲੱਖ ਰੁਪਏ ਦੀ ਝੋਟੀ ਤਿਆਰ ਹੋ ਕੇ ਵਿਕਦੀ ਆ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਲੈਣ ਲੱਗ ਗਈ, ਮੈਂ ਸੱਜਰ ਦੀ ਹੁੰਦੀ ਆ।
ਹਾਂਜੀ ਵੀਰ ਜੀ, ਦੁੱਧ 20 ਲੀਟਰ ਭਰਨਾ ਨੇ ਯਾਰ ਕਿਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਦੁੱਧ 20 ਲੀਟਰ ਭਰੂ ਝੋਟੀ।
ਲਓ ਬਾਈ, 20 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਕੀ ਕਰ ਜੂਗੀ, ਤੇ ਕਰੋ
ਆ ਪੂਛ ਫੜੀ ਮਾੜੀ।
ਵੇਖੀ ਵੇਖੀ ਥੋੜਾ ਜਿਹਾ ਡਰਦੀ ਕੈਮਰੇ ਤੋਂ।
ਚੈੱਕ। ਡਰਦੀ ਹੈ ਥੋੜਾ ਜਿਹਾ।
ਇੱਧਰ ਦੇਖੋ ਵੀਰ ਜੀ, ਵਿਖਾ ਦਿੰਦੇ ਆਪਾਂ। ਖਲੋ ਪੁੱਤ
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਐ ਜਿਵੇਂ ਸੱਜਰ ਸੂਈ ਹੁੰਦੀ ਆ।
ਐਨੂੰ। ਹਾਂਜੀ, ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲੱਗਾ ਵੀਰ ਜੀ।
ਬਹੁਤ ਹੀ ਜ਼ਿਆਦਾ ਸ਼ਾਨਦਾਰ ਅਡਰ ਕੁਆਲਿਟੀ, ਕਰੋ ਚੈੱਕ।
ਐਨੂੰ ਕਰ ਦਿੰਦਾ ਥੋੜੀ ਜਿਹੀ।
ਕਰ ਦੋ, ਕਰ ਦੋ।
ਚੱਲ ਪੁੱਤ ਐਨੂੰ ਵੇਖੋ ਹੁਣ, ਵੇਖੋ
ਲਓ ਬਾਈ ਜੀ, ਝੋਲੀ ਝਾਲੀ ਬਹੁਤ ਹੀ ਜ਼ਿਆਦਾ ਚੰਗੀ ਆ, ਡਰਦੀ ਆ ਨਾ।
ਡਰਦੀ ਹੈ। ਬਾਕੀ ਵੀਰ ਜੀ ਫੇਸ ਕੁਆਲਿਟੀ ਵੇਖੋ ਤੁਸੀਂ ਕਿੰਨੀ ਸੋਹਣੀ ਆ। ਤੇ
ਪਿਓਰ ਮੋਹਰਾ ਨਸਲ ਦੇ ਵਿੱਚ ਆ ਬਾਈ ਜੀ, ਬਿਲਕੁਲ ਨਿੱਕਾ ਜਿਹਾ ਫੇਸ ਆ ਤੇ ਬਾਕੀ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਕਿ।
ਵੀਰ ਜੀ ਚਲੋ ਜੇ ਤੇ ਵੀਰ ਭਰਾ ਕੋਈ ਲੈ ਗਿਆ ਤੇ ਆਪਾਂ ਇਸੇ ਵੀਡੀਓ 'ਚ ਪਾਉਣੀ ਆ, ਨਹੀਂ ਤੇ ਮੇਰੀ ਵੀ ਵੈਸੇ ਸਲਾਹ ਹੈਗੀ ਵੀ ਝੋਟੀ ਸਾਂਭ ਕੇ ਵੇਚਾਂ, ਵੀ ਕਮੇਟੀ ਨਾਲੋਂ ਵੀ ਜ਼ਿਆਦਾ ਕਮਾਈ ਹੈ ਝੋਟੀ 'ਚ।
ਅੱਛਾ ਜੀ, ਅੱਛਾ ਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ, ਤੇ ਦੂਣੇ ਤੇਣੇ ਪੈਸੇ ਕਰ ਜਾਣੇ ਨੇ ਝੋਟੀ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਦੇ ਦਈਏ ਫਿਰ ਜਾਇਜ਼ ਜਾਇਜ਼ ਹੀ ਜਾਂਦੀ ਹੈ ਝੋਟੀ ਤੇ ਕਹਿੰਦੀ ਮੈਨੂੰ 2 ਲੱਖ ਦੀ ਵੇਚ।
ਜਾਇਜ਼ ਜਾਂਦੀ ਹੈ, ਜਾਂਦੀ ਹੈ। ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਹੈਗੀ।
ਹਾਂਜੀ, ਤੇ ਚਲੋ ਆਪਾਂ ਜਾਇਜ਼ ਮਿਲੀ ਜਾਇਜ਼ ਦੇ ਦੇਣੀ ਆ।
ਠੀਕ ਹੈ ਜੀ,
ਇਹ ਵੀਰ ਜੀ ਲਾਸਟ ਝੋਟੀ ਮੁੱਲ ਜੋ ਮਰਜ਼ੀ ਕਰੀਏ 1,20,000 ਦੀ ਦੇਣੀ ਹੈ, 200 ਰੁਪਈਆ ਛੋਟ ਵਿੱਚ।
200 ਰੁਪਈਆ ਛੋੜ।
ਹਾਂਜੀ,
ਠੀਕ ਹੈ ਜੀ। ਲਓ ਭਾਜੀ, 1,20,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਪਰ ਝੋਟੀ ਵੀਰ ਜੀ ਵੇਖੋ, ਤਿੰਨ ਤੋਂ ਤਾਂ ਵਿਕੂਗੀ, ਹੋਰ ਨਹੀਂ ਮੈਨੂੰ ਪਤਾ। ਤਿੰਨ ਤੋਂ ਤਾਂ ਵਿਕੂਗੀ।
2 ਮਹੀਨੇ ਸਾਂਭ ਕੇ। ਲਓ ਬਾਈ ਜੀ, 2 ਮਹੀਨੇ ਸਾਂਭ ਕੇ 3 ਲੱਖ ਦੀ ਬਾਈ ਕਹਿੰਦਾ ਵੀ ਵਿਕੂਗੀ।
ਹਾਂਜੀ, ਤਿੰਨ ਤੋਂ ਅੰਦਰ ਨਹੀਂ ਵਿਕਣੀ ਚਾਹੀਦੀ ਝੋਟੀ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਐ ਨੂੰ ਕਰਕੇ ਦਿਖਾਇਓ, ਐ ਨੂੰ
ਤੇ 20 ਲੀਟਰ ਜਿਹੜਾ ਦੁੱਧ ਇਹ
ਆ
ਕਰਦੇ ਮੜੀ,
ਭਰੂਗੀ।
ਵੇਖ ਲਓ ਫੇਰ, ਵੇਖ ਲਓ ਵੀਰ ਜੀ ਫੇਰ ਚੰਗੀ ਹਾਂ
ਇੱਧਰ ਨੂੰ ਕਰਦੇ ਝੋਟੀ,
ਥੋੜਾ ਜਿਹਾ ਨਾ ਹਨੇਰਾ ਜਿਹਾ ਵਾ ਤੇ ਇਸ ਕਰਕੇ ਸਾਫ਼ ਜੀ ਨਹੀਂ।
ਵੇਖੋ।
ਘੁਮਾ ਦੇ ਐ ਨੂੰ ਮੜੀ,
ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ ਉਧਰ ਇਹ ਨਗੀਨਾ ਹੀ ਜਾਂਦਾ ਜੇ ਕਿ
ਪਰਾਂ ਨੂੰ ਹੋਈ ਜਾ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਕੱਢ ਕੇ ਆਂਦੀ।
ਤੇ ਬਾਕੀ ਸਾਡੇ ਪਰਛਾਵੇਂ ਵਿੱਚ ਆਈ ਵੀ ਜਾਂਦੇ, ਹਨੇਰਾ ਹੋ ਗਿਆ ਥੋੜਾ ਜਿਹਾ। ਨਹੀਂ ਤੇ ਬਹੁਤ ਹੀ ਜ਼ਿਆਦਾ ਮੂਰਤੀ ਆ।
ਵੀਰ ਜੀ ਮੈਂ ਨਾ ਜਿਹੜਾ ਕੋਈ ਵੀਰ ਭਰਾ ਇੱਥੇ ਆਣ ਕੇ ਵੇਖੂਗਾ, ਜੇ ਵੀਡੀਓ 'ਚ ਮੈਨੂੰ ਨਹੀਂ ਪਤਾ ਕਿੱਦਾਂ ਦੀ ਲੱਗਣ ਦਈ ਹੈ ਕਿੱਦਾਂ ਦੀ ਨਹੀਂ। ਕੋਈ ਵੀਰ ਭਰਾ ਇੱਥੇ ਆਜੂ ਨਾ ਤਾਂ ਝੋਟੀ ਤੋਂ ਹਿੱਲੂ ਨਹੀਂ।
ਅੱਛਾ ਅੱਛਾ, ਠੀਕ ਹੈ। ਇਹ ਤਾਂ ਗੱਲ ਸਹੀ ਬਿਲਕੁਲ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ
ਤੇ ਪਸ਼ੂ ਇੱਧਰ ਵੀ ਸਾਰੇ ਚੰਗੇ ਹੀ ਆ, ਚੈੱਕ ਕਰੋ ਆ ਨੀਲੀਆਂ ਨੂਲੀਆਂ।
ਫਿਰ ਵੀਰ ਜੀ ਇੱਕ ਰੰਗ ਕਾਲੀ ਵੇਖੋ ਕੁੜੀ ਨਾਗ ਵਰਗੀ।
ਸਹੀ ਗੱਲ, ਸਹੀ ਗੱਲ, ਠੀਕ ਹੈ ਜੀ।
ਹਾਂ, ਸ਼ਾਈਨਿੰਗ ਬਹੁਤ ਜ਼ਿਆਦਾ।
ਸ਼ਾਈਨਿੰਗ ਬਹੁਤ ਹੀ ਜ਼ਿਆਦਾ ਹੈ।
ਹਾਂਜੀ
ਤੇ ਕਹਿਣਾ ਵੀਰ ਜੀ ਹੋਰ ਕੁਝ?
ਬਸ ਜੀ ਵੀਰ ਜੀ, ਬਾਕੀ ਵੀ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਪਣੇ ਪਿਆਰ ਕਰਨ ਵਾਲਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।